ਵਾਟਰ ਬਾਕਸ ਤੇ ਚੱਲ ਗਏ। ਆ ਜਾ ਲੈ ਆ ਕੇ ਵੀਰ ਨੂੰ ਵਾਟਰ ਬਾਕਸ ਤੋਂ। ਹਾਏ, ਵਾਟਰ ਬਾਕਸ ਤੇ ਜਾਂਦਾ ਹੁੰਦਾ। ਹਾਏ, ਅੱਜ ਵੀ ਵਾਟਰ ਬਾਕਸ ਤੇ ਜਾ ਵੜਿਆ ਹੋਣਾ। ਹਾਏ, ਮੇਰੇ ਵੀਰ ਨੂੰ ਲਿਆ।
ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਨਸ਼ਾ ਤਸਕਰਾਂ ਦੀ ਜਾਇਦਾਦਾਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਤਾਂ ਜੋ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾ ਸਕੇ। ਪਰ ਅਜੇ ਵੀ ਨਸ਼ੇ ਨਾਲ ਹੁੰਦੀਆਂ ਮੌਤਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਭਰੀ ਜਵਾਨੀ 'ਚ ਮੁੰਡੇ ਇਸ ਦੁਨੀਆ ਤੋਂ ਚਲੇ ਜਾ ਰਹੇ ਨੇ। ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਹੈ, ਜਿੱਥੇ ਕਿ ਫਾਜ਼ਿਲਕਾ ਦੇ ਪਿੰਡ ਇਸਲਾਮਵਾਲਾ ਦੇ ਵਿੱਚ ਓਵਰਡੋਜ਼ ਦੇ ਨਾਲ ਇੱਕ 24 ਸਾਲਾ ਮੁੰਡੇ ਦੀ ਮੌਤ ਹੋ ਗਈ ਹੈ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਕੁਝ ਲੋਕ ਨਸ਼ਾ ਵੇਚਦੇ ਨੇ ਤੇ ਇਸ ਸਬੰਧ ਵਿੱਚ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਕਈ ਵਾਰ ਸ਼ਿਕਾਇਤ ਕੀਤੀ ਹੋਈ ਹੈ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਉਸ ਨੌਜਵਾਨ ਦੇ ਘਰ ਦੀਆਂ, ਜਿਹੜਾ ਕਿ ਇਸ ਦੁਨੀਆ ਤੋਂ ਚਲਾ ਗਿਆ। ਓਵਰਡੋਜ਼ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਤਾਂ ਇਸ ਬਾਬਤ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਪਰਿਵਾਰ ਦੇ ਇਲਜ਼ਾਮ ਨੇ ਕਿ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਨਿਤ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਨਸ਼ਾ ਤਸਕਰ ਸ਼ਰੇਆਮ ਨਸ਼ਾ ਵੇਚ ਰਹੇ ਨੇ, ਪਰ ਪੁਲਿਸ ਉਹਨਾਂ ਨੂੰ ਨਹੀਂ ਫੜ ਰਹੀ। ਇਹ ਪਰਿਵਾਰ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ।
ਉਹ ਸਾਡੇ ਨਾਲ ਜਿੰਮ ਵੀ ਲਾਉਂਦਾ ਸੀਗਾ, ਬਹੁਤ ਵਧੀਆ ਐਥਲੈਟ ਸੀਗਾ। ਜੋ ਮੌਤ ਹੋਈ ਆ, ਉਹ ਚਿੱਟੇ ਕਾਰਨ ਹੋਈ ਆ ਤੇ ਇਸ 'ਤੇ ਰੋਕ ਕੀਤੀ ਜਾਵੇ। 24 ਸਾਲ ਉਮਰ ਸੀ ਮੁੰਡੇ ਦੀ।
ਠੀਕ ਹੈ। ਕਿਹੜਾ ਪਿੰਡ ਹੈ?
ਇਸਲਾਮ ਵਾਲਾ ਪਿੰਡ ਹੈ ਜੀ।
ਕੋਈ ਗੱਲ ਨਹੀਂ ਜੀ, ਸਾਡਾ ਪਿੰਡ ਇਸਲਾਮ ਵਾਲਾ ਹੈ ਤੇ ਇਹ ਨੌਜਵਾਨ ਰੁਪਿੰਦਰ ਸਿੰਘ ਸੀਗਾ ਤੇ 24 ਸਾਲਾਂ ਦਾ ਨੌਜਵਾਨ ਆ ਤੇ ਕੱਲ੍ਹ ਚਿੱਟੇ ਨਾਲ ਟੀਕਾ ਲਾਉਣ ਨਾਲ ਮੌਤ ਹੋ ਗਈ ਆ। ਸਾਡੇ ਪਿੰਡ ਵਿੱਚ ਚਿੱਟਾ ਸ਼ਰੇਆਮ ਵਿਕਦਾ ਹੈਗਾ। ਇਹ ਸਰਕਾਰ ਠੱਲ ਕਿਉਂ ਨਹੀਂ ਪਾ ਰਹੀ ਚਿੱਟਿਆਂ ਦੇ ਖਿਲਾਫ?
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਇਨਸਾਫ ਦੀ ਮੰਗ ਕਰਦੇ ਹਾਂ।
ਇਸਲਾਮ ਵਾਲੇ ਦੇ ਵਿੱਚ ਇੱਕ ਮਾਮਲਾ ਆਇਆ ਹੈਗਾ, 24 ਈਅਰ ਜਿਹੜਾ ਨੌਜਵਾਨ ਹੈਗਾ, ਉਹਨੇ ਜਿਹੜਾ ਹੈਗਾ ਸੁਸਾਈਡ ਕੀਤਾ ਹੈਗਾ, ਕਹਿੰਦੇ ਕਿ ਓਵਰਡੋਜ਼ ਕਰਕੇ ਹੈਗਾ, ਇੰਜੈਕਸ਼ਨ ਵੀ ਜਿਹੜਾ ਮਿਲਿਆ।
ਇੱਧਰ ਉਹ ਅਸੀਂ ਉਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ, ਉਹ ਥੋੜ੍ਹਾ ਬਿਮਾਰ ਵੀ ਰਹਿੰਦਾ ਸੀਗਾ ਅਤੇ ਉਹਦੇ 'ਚ ਅਸੀਂ ਕਰ ਰਹੇ ਹਾਂ ਉਹਨੂੰ ਵੈਰੀਫਾਈ ਸਾਰਾ ਨਾ।
ਇਸਲਾਮ ਵਾਲਾ, ਜ਼ਿਲ੍ਹਾ ਫਾਜ਼ਿਲਕਾ। ਪਰਿਵਾਰ ਨੇ ਵੀ ਦੋਸ਼ ਲਾਇਆ ਕਿ ਜਿਹੜਾ ਪੁਲਿਸ ਨੂੰ ਪਹਿਲਾਂ ਵੀ ਕਈ ਵਾਰੀ ਦੱਸਿਆ, ਲੇਕਿਨ ਕਾਰਵਾਈ ਨਹੀਂ ਹੋਈ, ਜਿਹਦੇ ਕਰਕੇ ਜਿਹੜਾ ਹੈਗਾ ਪਿੰਡ ਦੇ ਵਿੱਚ ਹੈ ਨਸ਼ਾ ਜਿਹੜਾ ਚਿੱਟਾ ਖਾਸ ਕਰਕੇ ਆਮ ਜਿਹੜਾ ਵਿਕ
ਹਾਂ, ਨਹੀਂ, ਉੱਥੇ ਅਸੀਂ ਵੇਖੋ ਕੱਲ੍ਹ ਹੀ ਐਕਸ਼ਨ ਕੀਤਾ, ਦੋ ਬੰਦੇ ਅਸੀਂ ਕੱਲ੍ਹ ਫੜੇ ਆ, ਅੱਗੇ ਫਿਰ ਸਾਡਾ 3-4 'ਤੇ ਆਪਰੇਸ਼ਨ ਚੱਲ ਰਿਹਾ ਉੱਥੇ, ਅਸੀਂ ਇਹ ਲਗਾਤਾਰ ਕਰ ਰਹੇ ਹਾਂ। ਵੇਖੋ, ਜਿੱਥੋਂ ਸਾਨੂੰ ਇਨਪੁੱਟ ਆਉਂਦੀ ਹੈ ਵੀ ਤੁਸੀਂ ਇੱਥੇ ਆਹ ਹੋ ਰਿਹਾ, ਉੱਥੇ ਸਾਡੀ ਟੀਮ ਇੰਸਟੈਂਟਲੀ ਕੰਮ ਕਰਦੀ ਹੈ।
ਇਹ ਪਿੰਡਾਂ ਦੇ ਵਿੱਚ ਕਿਹੋ ਜਿਹਾ ਇਨਪੁਟ ਆ ਰਿਹਾ ਜੀ?
ਕੀ ਗੱਲ ਹੋਈ ਜੀ ਅੱਜ?
ਗੱਲ ਜੀ, ਮੇਰਾ ਕਾਕਾ ਵਾਟਰ ਵਰਕਸ 'ਤੇ ਲੱਗਿਆ ਸੀ। ਵਾਟਰ ਵਰਕਸ 'ਤੇ ਪਾਣੀ ਛੱਡਦਾ ਹੁੰਦਾ ਸੀਗਾ ਅਤੇ ਉੱਥੇ ਇੱਕ ਘਰ ਹੈਗਾ ਚਾਂਬੜੀਆਂ ਦਾ, ਉਹ ਚਿੱਟਾ ਵੇਚਦੇ ਆ ਅਤੇ ਉਹ ਉੱਥੇ ਹੀ ਰਹਿੰਦੇ ਸੀ ਵਾਟਰ ਵਰਕਸ 'ਚ। ਮੈਂ ਬੜੇ ਵਾਰੀ ਰੋਕਿਆ ਉਹਨਾਂ ਨੂੰ ਵੀ ਤੁਸੀਂ ਮੇਰੇ ਮੁੰਡੇ ਨਾਲ ਨਾ ਰਲਿਆ ਕਰੋ। ਉਹਨਾਂ ਨੇ ਮੇਰੇ ਮੁੰਡੇ ਨੂੰ ਦੱਸ ਦੇਣਾ, ਉਹਨੇ ਘਰੇ ਰਾਂਦ ਪਾਉਣੀ ਵੀ ਤੂੰ ਡੈਡੀ ਸਾਨੂੰ ਮੈਨੂੰ ਰੋਕਦਾ। ਉਹਨਾਂ ਨੇ ਗਲਤ ਕੰਮ 'ਤੇ ਲਾ ਤਾ। ਫਿਰ ਮੈਂ SHO ਨੂੰ ਵੀ ਕਿਹਾ, ਮੈਂ ਕਿਹਾ SHO ਸਾਹਿਬ ਜੀ, ਤੁਸੀਂ ਨਾ ਸਾਡੇ ਪਿੰਡੋਂ ਚਿੱਟਾ ਬਹੁਤ ਵਿਕਦਾ, ਚਾਂਬੜੀ ਜਿਹੜੇ ਹੈਗੇ ਆ ਹੈਦਰ ਅਲੀ ਕੇ, ਉਹ ਚਿੱਟਾ ਵੇਚਦੇ ਆ ਅਤੇ ਤੁਸੀਂ ਗੇੜਾ ਮਾਰਿਆ ਕਰੋ, ਇਹਨਾਂ ਨੂੰ ਅਰੈਸਟ ਕਰੋ। ਉਹ ਕਹਿੰਦੇ ਕਰਾਂਗੇ। ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ। ਮੇਰੇ ਮੁੰਡੇ ਦੀ ਕੱਲ੍ਹ ਜੀ ਟੀਕੇ ਨਾਲ ਮੌਤ ਹੋ ਗਈ।
ਇੱਕ ਹੋਰ ਮੁੰਡਾ ਨਾਲ ਸੀ, ਕੌਣ ਸੀ?
ਹਾਂਜੀ, ਇੱਕ ਜਲੰਧਰ ਸਿੰਘ ਸੀ। ਇਹ ਸਾਰੇ ਤਿੰਨ ਚਾਰ ਜਣੇ ਬਹੁਤ ਚਿੱਟਾ ਵੇਚਦੇ ਸੀ।
ਉਹਨੂੰ ਅਰੈਸਟ ਕੀਤਾ ਹੋਇਆ ਜੀ।
ਹੁਣ ਕੱਲ੍ਹ ਦਾ ਅਰੈਸਟ ਵੀ ਕੀਤਾ, ਆਂਹਦੇ ਪਰਚਾ ਕੱਟਤਾ ਉਹਦੇ 'ਤੇ। ਅਤੇ ਮੈਂ ਇਨਸਾਫ ਮੈਨੂੰ ਦਿੱਤਾ ਜਾਵੇ। ਮੈਂ ਪਿੰਡ ਦਾ ਮੁੱਖ ਬੰਦਾ ਸਰਪੰਚ ਹਾਂ। ਦੱਸੋ, ਇੱਦਾਂ ਹੀ ਮੇਰੇ ਨਾਲ ਹੋ ਗਈ ਅਤੇ ਹੋਰ ਦੂਜੇ ਪਿੰਡ ਵਾਲੇ ਕੀ ਕਰਨਗੇ? ਮੈਨੂੰ ਇਨਸਾਫ ਕਰਾਇਆ ਜਾਵੇ। ਸਰਕਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ।